ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਜਿਵੇਂ ਕਿ ਕਹਿ ਲਓ ਕਿ ਨਕੋਦਰ ਦੇ ਵਿੱਚ ਨਸ਼ਿਆਂ ਦਾ ਕਹਿਰ ਜਿਹੜਾ ਬਰਪਾ ਰਿਹਾ, ਉਹਨੂੰ ਅਗਰ ਨੱਥ ਪਾਈ ਜਾ ਸਕਦੀ ਹੈ ਤਾਂ ਖੇਡਾਂ ਨੂੰ ਪ੍ਰਮੋਟ ਕਰਨਾ ਪੈਣਾ। ਖੇਡਾਂ ਨੂੰ, ਕੁਸ਼ਤੀਆਂ ਨੂੰ, ਕਲੱਬਾਂ ਨੂੰ, ਜਿਹੜੇ ਹੈਲਥ ਕਲੱਬ ਖੁੱਲੇ ਨੇ। ਇਸੇ ਤਰ੍ਹਾਂ ਇੱਕ ਸਾਡੇ ਨਕੋਦਰ ਦੀ ਮਾਣ ਸ਼ਖਸੀਅਤ ਨੇ ਗੌਰਵ ਨਾਗਰਾਜ ਜੀ, ਜਿਨ੍ਹਾਂ ਨੇ ਕਾਫੀ ਸਾਲਾਂ ਤੋਂ ਜਿਹੜਾ ਛਿੰਝ ਦਾ ਪ੍ਰੋਗਰਾਮ ਜਿਹੜਾ ਉਲੀਕਦੇ ਨੇ ਔਰ ਪੂਰਾ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇਹ ਜਿਹੜੀ ਹੈ ਛਿੰਝ ਕਰਵਾਈ ਜਾਂਦੀ ਹੈ ਔਰ ਹਮੇਸ਼ਾ ਹਰ ਸਾਲ ਦੀ ਮਤਲਬ ਕਿ ਇਹ ਕਰਵਾਉਂਦੇ ਨੇ ਔਰ ਵੱਡੇ ਤੋਂ ਵੱਡੇ ਜਿਹੜੇ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਜਿਹੜੇ ਕੁਸ਼ਤੀ ਦੇ ਪਹਿਲਵਾਨ ਉਹ ਇਸ ਕੁਸ਼ਤੀ ਵਿੱਚ ਆ ਕੇ ਹਿੱਸਾ ਲੈਂਦੇ ਨੇ। ਇਸੇ ਨੂੰ ਲੜੀ ਨੂੰ ਕਿਉਂਕਿ ਇਸ 29 ਤਰੀਕ ਨੂੰ ਜਿਹੜਾ ਇਸੇ ਨਕੋਦਰ ਵਿੱਚ ਜਿਹੜੀ ਆ ਛਿੰਝ ਕਰਵਾਈ ਜਾਏ। ਮੇਰੇ ਨਾਲ ਨੇ ਗੌਰਵ ਨਾਗਰਾਜ ਨੇ, ਪਹਿਲਾਂ ਤਾਂ ਉਹਨਾਂ ਨਾਲ ਜਾਣਕਾਰੀ ਲੈਂਦੇ ਆ ਕਿ ਇਹ ਛਿੰਝ ਕਿੰਨੀ ਤਰੀਕ ਨੂੰ ਔਰ ਕਿਹੜੇ ਕਿਹੜੇ ਪਹਿਲਵਾਨਾਂ ਨੇ ਇੱਥੇ ਆ ਕੇ ਹਿੱਸਾ ਲੈਣਾ। ਪਹਿਲਾਂ ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ।
ਧੰਨਵਾਦ ਜੀ।
ਗੌਰਵ ਨਾਗਰਾਜ ਜੀ, ਜਿਹੜੀ ਆਪਾਂ ਛਿੰਝ ਦਾ ਉਲੀਕਦੇ ਹਰ ਸਾਲ, ਇਹ ਇੱਕ ਵੱਡੀ ਤੁਹਾਡਾ ਯੋਗਦਾਨ ਹੈ ਨਕੋਦਰ ਦੀ ਯੂਥ ਵਾਸਤੇ ਵੀ ਔਰ ਪ੍ਰੇਰਿਤ ਵੀ ਕਰਦਾ ਲੋਕਾਂ ਨੂੰ ਕਿ ਇਹਨਾਂ ਜਿਹੜੀਆਂ ਗੇਮਾਂ ਦੇ ਵਿੱਚ ਆਉਣ ਤਾਂ ਆਪਣੇ ਨਸ਼ਿਆਂ ਤੋਂ ਜਿਹੜੇ ਲੋਕੀ ਬਚ ਕੇ ਇੱਧਰਲੇ ਪਾਸੇ ਜੁੜੇ ਰਹਿਣ। ਕੀ ਕਹਿਣਾ ਚਾਹੋਗੇ ਤੇ ਇਹ ਛਿੰਝ ਦਾ ਪ੍ਰੋਗਰਾਮ ਕਿੰਨੀ ਤਰੀਕ ਤੋਂ ਲੈ ਕੇ ਕਦੋਂ ਤੱਕ ਹੈ ਔਰ ਕਿਹੜੇ ਕਿਹੜੇ ਜਿਹੜੇ ਪਹਿਲਵਾਨ ਆ ਰਹੇ ਨੇ?
ਸਭ ਤੋਂ ਪਹਿਲਾਂ ਤਾਂ ਜੀ ਏਕਤਾ ਲਹਿਰ ਟੀਮ ਦਾ ਧੰਨਵਾਦ। ਮੈਂ ਐਡਵੋਕੇਟ ਗੌਰਵ ਨਾਗਰਾ ਆਪਣੇ ਵੱਲੋਂ ਔਰ ਸਮੂਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਛਿੰਝ ਮੇਲੇ ਵਿੱਚ ਪਹੁੰਚੋ। ਇਹ ਛਿੰਝ ਮੇਲਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਵਾ। ਇਹ 29 ਸਤੰਬਰ ਦਿਨ ਐਤਵਾਰ ਨੂੰ ਦੁਸਹਿਰਾ ਗਰਾਊਂਡ ਨਕੋਦਰ ਵਿੱਚ ਕਰਾਵਾਂਗੇ ਤੇ ਇਹਦੇ ਵਿੱਚ ਪੂਰੇ ਦੁਨੀਆ ਤੋਂ ਜਿਹੜੇ ਚੋਟੀ ਦੇ ਮੱਲ ਆ ਨਾ, ਰੁਸਤਮ ਮੱਲ ਆ, ਉਹੀ ਬੁਲਾਏ ਜਾਂਦੇ ਆ ਹਰ ਸਾਲ। ਇਸ ਵਾਰੀ ਆ ਜੀ ਪਹਿਲੀ ਵੱਡੀ ਪਟਕੇ ਦੀ ਕੁਸ਼ਤੀ ਹੈਗੀ ਮਿਰਜ਼ਾ ਇਰਾਨ, ਪ੍ਰਵੀਨ ਗੁਹਾਲੀ, ਰਾਜੂ ਰਾਈਏਵਾਲ ਤੇ ਮੇਜਰ ਡੇਰਾ ਬਾਬਾ ਨਾਨਕ ਪਹਿਲਵਾਨ, ਵੱਡਾ ਜੱਸਾ ਬਾੜੋਵਾਲ ਤੇ ਬਾਜ ਰੌਣੀ। ਤੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਵਾਰੀ ਸਪੈਸ਼ਲ ਜਿਹੜਾ ਨਾ ਇੱਕ ਖਿੱਚ ਦਾ ਕੇਂਦਰ ਵਾ, ਦੇਵਾ ਥਾਪਾ ਦੀ ਕੁਸ਼ਤੀ ਵੀ ਹੋਵੇਗੀ। ਤੇ ਇਹਦੇ ਨਾਲ ਹੀ ਅੱਜ ਸਾਰੀ ਟੀਮ ਸਾਡੀ ਇੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਤਿਆਰੀਆਂ ਸਾਡੀਆਂ ਚੱਲ ਰਹੀਆਂ ਵਾ, ਉਹਦਾ ਜਾਇਜ਼ਾ ਲੈਣ ਲਈ ਅੱਜ ਅਸੀਂ ਇਕੱਠੇ ਹੋਏ ਆ। ਤੇ ਇਸ ਵਾਸਤੇ ਅੱਜ ਅਸੀਂ ਏਕਤਾ ਲਹਿਰ ਟੀਮ ਦਾ ਵੀ ਔਰ ਸਾਰੇ ਮੇਰੇ ਨਾਲ ਜਿੰਨੇ ਮੇਰੇ ਕਲੱਬ ਮੈਂਬਰ ਔਰ ਬਾਬਾ ਜੀ ਨਾਲ ਆਏ, ਇਹਨਾਂ ਦਾ ਧੰਨਵਾਦ ਕਰ ਰਿਹਾ ਮੈਂ। Thank you.
Sir, ਹੋਰ ਆ ਜਾਓ, ਮੈਨੂੰ ਗੱਲ ਕਰਨੀ। ਆ ਜਾਓ ਇੱਥੇ। ਕਿਉਂਕਿ ਇਹ ਨਕੋਦਰ ਦੇ ਵਿੱਚ ਜਿੱਦਾਂ ਕਿ ਪਹਿਲਾਂ ਕਿ ਇੱਕ ਮਹੀਨਾ ਪਹਿਲਾਂ ਤਿਆਰੀਆਂ ਕਰਨੀਆਂ ਪੈਂਦੀਆਂ, ਕਿਉਂਕਿ ਗਰਾਊਂਡ ਨੂੰ ਤਿਆਰ ਕਰਨਾ, ਪੈੜ ਤਿਆਰ ਕਰਨਾ। ਮੇਰੇ ਨਾਲ ਨੇ, ਇੱਥੇ ਆ ਜਾਓ। ਕੀ ਨਾਮ ਸਰ ਆਪਣਾ?
ਮੇਰਾ ਨਾਮ ਹਨੀ ਪੂਪਲੀ ਹੈ ਜੀ।
ਕੀ ਕਹਿਣਾ ਚਾਹੁੰਦੇ ਆ ਅੱਜ ਨਕੋਦਰ ਦੀ ਜ਼ਰੂਰ ਜੀ।
ਮੈਂ ਇੱਕ ਜੈਕਾਰਾ ਲਗਾਉਣਾ ਚਾਹੁੰਦਾ ਜੀ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਜੈਕਾਰਾ ਗੁੱਗਾ ਯਾਹਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਲੱਖਦਾਤਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼ਹਿਰ ਲਈ ਇੱਕ ਬਹੁਤ ਹੀ ਵਧੀਆ ਇਹ ਜਿਹੜੀ ਸਾਰੀ ਇਹ ਟੀਮ ਕਲੱਬ ਹੈ, ਜਿਹੜੇ ਸਾਰੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਐਂਡ ਵੈਲਫੇਅਰ ਸੁਸਾਇਟੀ ਨਕੋਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਇਹ 29 ਸਤੰਬਰ ਦਿਨ ਐਤਵਾਰ ਨੂੰ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਅੱਜ ਸਾਰੀ ਹੀ ਟੀਮ ਇਹਨਾਂ ਦੀ ਜੋ ਕਿ ਗਰਾਊਂਡ ਦਾ ਜਾਇਜ਼ਾ ਲੈਣ ਪਹੁੰਚੀ ਹੈ। ਨਸ਼ਿਆਂ ਤੋਂ ਦੂਰ ਰਹਿਣ ਲਈ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਛੋਟੇ ਛੋਟੇ ਜਿਹੜੇ ਆਪਣੇ ਕਦਮ ਨੇ, ਇਹ ਜੋ ਅੱਜ ਦੀ ਜਿਹੜੀ ਇਹ ਆਪਣੀ ਜਨਰੇਸ਼ਨ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਜਿਹੜਾ ਸਪੋਰਟਸ ਦਾ ਕੀਤਾ ਜਾ ਰਿਹਾ ਉਪਰਾਲਾ, ਇਹਨਾਂ ਦੀ ਸਾਰੀ ਟੀਮ ਨੂੰ ਮੈਂ ਬਹੁਤ, ਇਹਨਾਂ ਦੇ ਜਿਹੜੇ ਹਿੰਮਤ ਕਰਦੇ ਨੇ ਇਸ ਪ੍ਰੋਗਰਾਮ ਕਰਵਾਉਣ ਲਈ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੁਸਾਇਟੀ ਵੱਲੋਂ। ਤੇ ਅੱਜ ਇਸ ਗਰਾਊਂਡ ਦਾ ਜਾਇਜ਼ਾ ਲੈਣ ਸਾਰੀ ਟੀਮ ਪਹੁੰਚੀ ਹੈ। ਸਾਡੇ ਨਾਲ ਸਤਿਕਾਰਯੋਗ ਭਗਤ ਅਨਿਲ ਕੁਮਾਰ ਜੈਰਸ ਜੀ, ਮੰਦਿਰ ਗੁੱਗਾ ਯਾਹਰ ਵੀਰ ਬਜਵਾੜਾ ਕਲਾਂ ਤੋਂ ਉਚੇਚਾ ਉਹਨਾਂ ਦੇ ਨਾਲ ਸਾਰੇ ਜੋ ਗਰਾਊਂਡ ਦਾ ਜਾਇਜ਼ਾ ਲੈਣ ਪਹੁੰਚੇ ਨੇ। ਸਾਡੇ ਐਡਵੋਕੇਟ ਗੌਰਵ ਨਾਗਰਾਜ ਜੀ, ਸਾਡੇ ਟੱਕਰ ਸਾਹਿਬ, ਉਹਨਾਂ ਦੇ ਨਾਲ ਸਮੂਹ ਮੈਂਬਰ ਸਾਰੇ ਇੱਥੇ ਪਹੁੰਚੇ ਨੇ। ਸਾਰੇ ਵੱਧ ਤੋਂ ਵੱਧ ਆਪਣਾ ਜੋ ਕਿ ਇਸ ਦੇ ਵਿੱਚ ਯੋਗਦਾਨ ਪਾਉਂਦੇ ਨੇ। ਉਚੇਚੇ ਤੌਰ ਤੇ ਸਾਡੇ ਨਾਲ ਸਤਿਕਾਰਯੋਗ ਵਿਜੇ ਕੁਮਾਰ ਪੋਪਲੀ ਜੀ, ਜੋ ਕਿ ਐਮਸੀ ਨਕੋਦਰ ਨੇ, ਉਹ ਹਰ ਇਹ ਸਾਰੀ ਜਿਹੜੀ ਟੀਮ ਹੈ ਇੱਕ ਮੁੱਠੀ ਦੀ ਤਰ੍ਹਾਂ ਕੰਮ ਕਰਦੀ ਏ। ਸਾਰੇ ਰਲ ਮਿਲ ਕੇ ਐਡਾ ਵਧੀਆ ਉਪਰਾਲਾ ਕਰਦੀ ਏ ਕਿ ਜੇ ਹਰ ਸਾਲ ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਕਰਦੀ ਏ ਕਿ ਜਿਹੜਾ ਪ੍ਰੋਗਰਾਮ ਆਸਮਾਨ ਤੌਰ ਤੇ ਜਿਹੜਾ ਪਹੁੰਚਿਆ ਜਾਵੇ, ਐਨ ਇੱਕ ਕੇਂਦਰ ਦਾ ਲਕਸ਼ ਹੁੰਦਾ ਜਿਹੜੇ ਦੂਰੋਂ ਜਿਹੜੇ ਖਿਡਾਰੀ ਇੱਥੇ ਛਿੰਝ ਮੇਲੇ ਦੇ ਵਿੱਚ ਹਿੱਸਾ ਲੈਂਦੇ ਹਨ। ਮੈਂ ਇਹਨਾਂ ਸਾਰਿਆਂ ਦੇ ਵੱਲੋਂ ਹੱਥ ਜੋੜ ਕੇ ਅਪੀਲ ਕਰਦਾ ਹਾਂ, ਇਸ ਛਿੰਝ ਮੇਲੇ ਦੇ ਵਿੱਚ ਆਪ ਸਭ ਨੇ ਪਰਿਵਾਰ ਸਹਿਤ ਪਹੁੰਚਣਾ ਹੈ ਤੇ ਇਸ ਜੋ ਛਿੰਝ ਮੇਲੇ ਦਾ ਆਨੰਦ ਮਾਣਨਾ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸ਼ਹੀਦ ਆਜਮ ਸਰਦਾਰ ਭਗਤ ਸਿੰਘ ਯੂਥ ਕਲੱਬ ਵੱਲੋਂ ਅਸੀਂ ਹਰ ਸਾਲ ਇੱਥੇ ਛਿੰਝ ਮੇਲਾ ਕਰਾਉਂਦੇ ਹਾਂ। ਸਾਡਾ ਛੋਟਾ ਵੀਰ ਐਡਵੋਕੇਟ ਗੌਰਵ ਨਾਗਰਾਜ ਹਰ ਸਾਲ ਹੀ ਇੱਥੇ ਛਿੰਝ ਮੇਲਾ ਕਰਾਉਂਦੇ ਆ। ਅਸੀਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਛੋਟੇ ਬੱਚਿਆਂ ਨੂੰ ਤੇ ਸਭ ਨੂੰ ਆਪ ਵੀ ਨਾਲ ਛਿੰਝ ਮੇਲੇ ਤੱਕ ਲੈ ਕੇ ਆਓ, ਜਿਹੜਾ ਕਿ ਇੱਥੇ ਨਸ਼ਿਆਂ ਦਾ ਇਹ ਦਰਿਆ ਚੱਲਣ ਡਿਆ ਵਾ, ਆਪਾਂ ਉਹ ਤੋਂ ਨਿਜਾਤ ਪਾਈਏ ਤੇ ਬੱਚਿਆਂ ਨੂੰ ਆਪਾਂ ਇੱਧਰਲੇ ਪਾਸੇ ਲਾਈਏ। ਔਰ ਅਸੀਂ ਇੱਥੇ ਬੱਚਿਆਂ ਲਈ ਝੂਲੇ, ਖਾਣ ਪੀਣ ਦਾ ਫ੍ਰੀ ਸੇਵਾ ਆ, ਜਲੇਬੀਆਂ ਦਾ ਲੰਗਰ, ਖੀਰ ਦਾ ਲੰਗਰ ਤੇ ਹੋਰ ਵੀ ਚਾਹ ਪਕੌੜੇ, ਕੌਫੀ ਦਾ ਲੰਗਰ ਇੱਥੇ ਉਪਲਬਧ ਆ। ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੂੰ ਇਸ ਛਿੰਝ ਮੇਲੇ ਤੇ ਲੈ ਕੇ ਆਓ।
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ। ਜੈਕਾਰਾ ਲੱਖ ਦਾਤਾ ਪੀਰ ਦਾ।
ਬੋਲ ਸੱਚੇ ਦਰਬਾਰ ਕੀ।
ਮੈਂ ਅਨਿਲ ਕੁਮਾਰ ਜੇਰਥ ਸਾਰੀ ਸੰਗਤ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਾਰੇ ਆਣ, ਆ ਕੇ ਛਿੰਝ ਦਾ ਮੇਲਾ ਦੇਖਣ ਤੇ ਲੱਖ ਦਾਤਾ ਪੀਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਬਾਬਾ ਜੀ ਦੀ।
ਇਹਨਾਂ ਦਾ ਵੱਲੋਂ, ਟੀਮ ਵੱਲੋਂ ਤਾਂ ਔਰ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਔਰ ਲੋਕਾਂ ਨੂੰ ਇੱਕ ਵਿਸ਼ੇਸ਼ ਅਪੀਲ ਕਰਦਾ ਕਿ ਇਸ ਛਿੰਝ ਦੇ ਵਿੱਚ ਆਪਣੇ ਚਾਹੇ ਛੋਟੇ ਬੱਚੇ ਆ ਉਹਨਾਂ ਨੂੰ ਲੈ ਕੇ ਆਓ, ਚਾਹੇ ਵੱਡੇ ਬੱਚੇ ਆ ਉਹਨਾਂ ਨੂੰ ਲੈ ਕੇ ਆਓ, ਕਿਉਂਕਿ ਉਹ ਮੋਟੀਵੇਟ ਹੋਣਗੇ ਇਹਨਾਂ ਚੀਜ਼ਾਂ ਨੂੰ ਔਰ ਨਸ਼ਿਆਂ ਤੋਂ ਦੂਰ ਰਹਿਣਗੇ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, ਏਕਤਾ ਲਹਿਰ, ਨਕੋਦਰ।